ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰੋ, ਜਿਹੜੇ ਵੀਰ ਦੇ ਘਰੋਂ ਆਪਾਂ ਅੱਜ ਵੀਡੀਓ ਲੈ ਕੇ ਆ ਰਹੇ ਆ ਨਾ, ਇਹਨੂੰ ਇਹ ਜਿਹੜਾ ਸ਼ੌਂਕ ਆ ਘੋੜੀਆਂ ਦਾ, ਆਪਦੇ ਪੁਰਖਿਆਂ ਚੋਂ ਮਿਲਿਆ ਹੋਇਆ ਸ਼ੌਂਕ ਆ, ਜਿਹੜਾ ਪੀੜ੍ਹੀ ਦਰ ਪੀੜ੍ਹੀ ਤੁਰਿਆ ਆਉਂਦਾ, ਅੱਜ ਤੱਕ ਵੀਰ ਨੇ ਸਾਂਭ ਕੇ ਰੱਖਿਆ। ਹਾਂਜੀ, ਅੱਜ ਆਪਾਂ ਪਹੁੰਚੇ ਹਾਂ ਜੀ ਨਿਸ਼ਾਨਦੀਪ ਰੋਮਾਣਾ ਦੇ ਘਰ, ਪਿੰਡ ਆਜਮਵਾਲਾ, ਜ਼ਿਲ੍ਹਾ ਫਾਜ਼ਿਲਕਾ। ਜਿਹੜਾ ਇਹ ਪਿੰਡ ਆ, ਇਹ ਪਿੰਡ ਅਬੋਹਰ ਤੇ ਫਾਜ਼ਿਲਕਾ ਦੇ ਬਿਲਕੁਲ ਸੈਂਟਰ ਦੇ ਵਿੱਚ ਰਹਿ ਜਾਂਦਾ। ਅਬੋਹਰ ਸ਼ਹਿਰ ਵੀ ਨੇੜੇ ਆ ਤੇ ਫਾਜ਼ਿਲਕਾ ਵੀ ਨੇੜੇ ਆ। ਤੇ ਜਿਹੜਾ ਵੀਰ ਆ, ਇਹਨੂੰ ਮੇਰਾ ਮੇਨ ਸ਼ੌਂਕ ਆ ਉਹ ਰਾਈਡਿੰਗ ਦਾ, ਤੇ ਹੁਣ ਅੱਜ ਕੱਲ੍ਹ ਨਾਲ ਨੇ ਵੀਰ ਉਹ ਵਪਾਰ ਵੀ ਕਰ ਲੈਂਦਾ। ਤੇ ਇਹਨਾਂ ਨੇ ਆਪਦਾ ਘੋੜੀਆਂ ਦੀ ਲਾਈਨ ਦੇ ਵਿੱਚ ਬਹੁਤ ਵਧੀਆ ਨਾਂ ਬਣਾਇਆ ਹੋਇਆ। ਤੇ ਵੀਰ ਮਿੱਠ ਬੋਲੜੇ ਤੇ ਨਿੱਘੇ ਸੁਭਾਅ ਦਾ ਮਾਲਕ ਆ ਤੇ ਬਹੁਤ ਵਧੀਆ ਇਨਸਾਨ ਆ। ਮੇਨ ਸ਼ੌਂਕ ਦੱਸਿਆ ਮੈਂ ਰਾਈਡਿੰਗ ਦਾ, ਤੇ ਜਦੋਂ ਕਹਿੰਦਾ ਵੀਰ ਕਹਿੰਦਾ ਘੋੜੀ ਲੈ ਕੇ ਨਿਕਲਦੇ ਆ ਨਾ ਰਾਈਡਿੰਗ ਤੇ, ਤੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਵਾਲੇ ਵੀ ਘੋੜੀ ਨੂੰ ਮੁੜ ਮੁੜ ਦੇਖਦੇ ਆ। ਇਹ ਸ਼ੌਂਕ ਆ ਜਿਹੜਾ ਹੁਣ ਵੀਰ ਦੀ ਚੌਥੀ ਪੀੜ੍ਹੀ ਜਾ ਵੜਿਆ, ਤੇ 9 ਸਾਲ ਦੀ ਗੁੜੀਆ ਵੀਰ ਦੀ, ਤੇ ਉਹਨੂੰ ਵੀ ਸ਼ੌਂਕ ਆ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜਿਵੇਂ ਹੁਣ ਕੁੜੀਆਂ ਵੀ ਇਸ ਸ਼ੌਂਕ ਦੇ ਵਿੱਚ ਆ ਰਹੀਆਂ, ਤੇ ਬਹੁਤ ਵਧੀਆ ਗੱਲ ਆ। ਇਹ ਜਿਹੜਾ ਸ਼ੌਂਕ ਆ, ਜਿਹੜਾ ਆਪਣੇ ਵਿਰਾਸਤੀ ਸ਼ੌਂਕ ਆ, ਇਹਨਾਂ ਨੂੰ ਬੱਚਿਆਂ ਨੂੰ ਜੋੜ ਕੇ ਰੱਖਣਾ ਚਾਹੀਦਾ। ਤੇ ਅੱਗੇ ਆਪਾਂ ਇਹਨਾਂ ਜਾਨਵਰਾਂ ਦੀ ਗੱਲ ਕਰਦੇ ਆ। ਬਹੁਤ ਸੋਹਣੇ ਜਾਨਵਰ ਆ ਇਹਨਾਂ ਕੋਲੇ, ਬਰੀਕੀ ਵਾਲੇ ਆ। ਕਾਲੀ ਘੋੜੀ ਆ ਵੀਰ ਕੋਲੇ, ਬਹੁਤ ਸੋਹਣੀ ਬਰੀਕੀ ਵਾਲੀ ਘੋੜੀ ਆ ਤੇ 59 ਪਲੱਸ ਹਾਈਟ ਆ, ਤੇ ਪੁਸ਼ਕਰੋਂ ਲਈ ਆ ਵੀਰ ਨੇ, ਤੇ 4.5 ਸਾਲ ਉਮਰ ਆ, ਤੇ ਹੁਣ ਇਹ ਮੇਟ ਕਰਾਤੀ ਆ ਤੇ ਵੈਸੇ ਚੈੱਕ ਨਹੀਂ ਕਰਾਈ। ਤੇ ਗੋਸ਼ੇ ਵਾਲੇ ਰਤਨ ਘੋੜੇ ਤੋਂ ਜਿਹੜਾ ਦਿਲਬਾਗ ਦਾ ਬੱਚਾ, ਤੇ ਉਦੋਂ ਇਹ ਮੇਟ ਕਰਵਾਈ ਆ। ਤੇ ਅੱਗੇ ਜਿਹੜੀ ਇੱਕ ਆ ਵਛੇਰੀ ਵੇਖ ਰਹੇ ਹੋ ਤੁਸੀਂ, ਤੇ ਇਹ ਬਹੁਤ ਸੋਹਣੀ ਵਛੇਰੀ ਆ। ਇਹ ਤਾਂ ਐਂ ਕਰਦਾ ਵੀ ਦੋ ਘੜੀਆਂ ਬੰਦਾ ਇਹਨੂੰ ਖੜ ਕੇ ਵੇਖੀ ਜਾਵੇ, ਐਡੀ ਕੁ ਸੋਹਣੀ ਵਛੇਰੀ। 7 ਮਹੀਨਿਆਂ ਦੀ ਉਮਰ ਹੈ ਇਹਦੀ, ਤੇ ਇਹ ਵੀਰ ਨੇ ਘਰੇ ਰੱਖੀ ਆ ਤੇ ਜਲੰਧਰ ਸਾਈਡ ਤੋਂ ਖਰੀਦੀ ਆ ਵੀਰ ਨੇ। ਤੇ ਜਾਨਵਰ ਆਉਂਦੇ ਜਾਂਦੇ ਹੀ ਰਹਿੰਦੇ ਆ, ਤੇ ਜੇ ਕਿਸੇ ਵੀਰ ਨੇ ਘੋੜੀ ਖਰੀਦਣੀ ਹੋਵੇ ਜਾਂ ਵੇਚਣੀ ਹੋਵੇ ਤਾਂ ਬਾਈ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਤੇ ਆਜੋ ਹੁਣ ਆਪਾਂ ਵੀਰ ਨਾਲ ਗੱਲਬਾਤ ਕਰਾਉਂਦੇ ਆ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰੋ, ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਆਜਮਵਾਲਾ ਤੇ ਜ਼ਿਲ੍ਹਾ ਫਾਜ਼ਿਲਕਾ। ਜਿਹੜਾ ਇਹ ਪਿੰਡ ਆ, ਇਹ ਫਾਜ਼ਿਲਕਾ ਦੇ ਬਿਲਕੁਲ ਨਾਲ ਰਹਿ ਜਾਂਦਾ ਤੇ ਅਬੋਹਰ ਤੇ ਫਾਜ਼ਿਲਕਾ ਦੇ ਸੈਂਟਰ 'ਚ ਹੈ ਇਹ ਪਿੰਡ। ਤੇ ਜਿਹੜੇ ਬਾਈ ਕੋਲੇ ਆਪਾਂ ਪਹੁੰਚੇ ਆ, ਇਹਦਾ ਨਾਮ ਹੈਗਾ ਨਿਸ਼ਾਨਦੀਪ ਰੋਮਾਣਾ, ਤੇ ਘੋੜੀਆਂ ਵਾਲੀ ਲਾਈਨ ਦੇ ਵਿੱਚ ਇਹਨਾਂ ਦਾ ਕਾਫੀ ਨਾਮ ਆ, ਤੇ ਕਾਫੀ ਵੀਰਾਂ ਨੇ ਇਹਦਾ ਨਾਮ ਸੁਣਿਆ ਵੀ ਆ ਤੇ ਇਹਨੂੰ ਜਾਣਦੇ ਵੀ ਆ। ਤੇ ਇਹਨਾਂ ਦੇ ਅੱਜ ਕੋਲੇ ਜਾਨਵਰ ਆ ਜਿਹੜਾ, ਉਹ ਬਹੁਤ ਸੋਹਣੇ ਜਾਨਵਰ ਇਹਨਾਂ ਕੋਲੇ। ਤੇ ਇਹਨਾਂ ਦੇ ਜਿਹੜੇ ਮੇਨ ਸ਼ੌਂਕ ਆ, ਉਹ ਰਾਈਡਿੰਗ ਆ।
ਤੇ ਬਾਕੀ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਤੇ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਵਿੱਚ Jarawar Maan farming ਵਿੱਚ।
ਸਤਿ ਸ਼੍ਰੀ ਅਕਾਲ ਬਾਈ ਜੀ। Thank you ਬਾਈ ਜੀ।
ਅੱਛਾ ਨਿਸ਼ਾਨ ਬਾਈ, ਪਹਿਲਾਂ ਇਹ ਗੱਲ ਦੱਸ ਵੀ ਤੈਨੂੰ ਜਿਹੜਾ ਘੋੜੀਆਂ ਦਾ ਸ਼ੌਂਕ ਆ ਇਹ ਕਦੋਂ ਕੁ ਦਾ ਪਿਆ ਤੇ ਕਿਵੇਂ ਪਿਆ?
ਬਾਈ ਪਹਿਲਾਂ ਦਾਦਾ ਹੀ ਰੱਖਦੇ ਸੀਗੇ, ਫਿਰ ਫਾਦਰ ਸਾਹਿਬ ਰੱਖਣ ਲੱਗ ਗਏ, ਪੀੜ੍ਹੀ ਦਰ ਪੀੜ੍ਹੀ ਤੁਰਿਆ ਆਉਂਦਾ ਬਾਈ ਜੀ।
ਅੱਛਾ, ਪੀੜ੍ਹੀ ਦਰ ਪੀੜ੍ਹੀ ਸ਼ੌਂਕ ਆ ਇਹ।
ਹਾਂਜੀ ਹਾਂਜੀ,
ਠੀਕ ਆ, ਵੀ ਖੂਨ 'ਚ ਹੀ ਵਸਿਆ ਹੋਇਆ।
ਤੀਜੀ ਪੀੜ੍ਹੀ ਹੈ ਬਾਈ ਜੀ।
ਤੀਜੀ ਪੀੜ੍ਹੀ ਆ, ਠੀਕ ਆ, ਠੀਕ ਆ। ਤੇ ਤੁਸੀਂ ਆਪਦੀ ਸੁਰਤ ਦੇ ਵਿੱਚ ਘੋੜੀਆਂ 'ਚ ਕਦੋਂ ਆਉਣ ਲੱਗ ਗਏ ਸੀ, ਕਦੋਂ ਤੁਸੀਂ ਸਾਂਭਣ ਲੱਗ ਗਏ ਸੀ, ਤੁਹਾਡਾ ਇਹ ਕਦੋਂ ਇੱਧਰ ਆਉਣ ਹੋਇਆ?
ਸਾਡਾ ਬਾਈ ਜੀ ਬਸ ਜੋ ਘਰੇ ਘੋੜੀਆਂ ਸੀਗੀਆਂ ਜਦੋਂ ਆਪਣੇ, ਬਸ ਸਟਾਰਟਿੰਗ ਤੋਂ ਹੌਲੀ ਹੌਲੀ ਜਾਨਵਰਾਂ ਦਾ ਬੰਦਾ ਪਿਆਰ ਹੁੰਦਾ ਆਪਾਂ ਨੂੰ।
ਹਾਂ ਹਾਂਜੀ,
ਥੋੜ੍ਹਾ ਜਿਹਾ ਬਾਈ ਮੈਨੂੰ ਸ਼ੌਂਕ ਸੀਗਾ ਆਪਣੇ ਪਸ਼ੂਆਂ ਦਾ, ਕੁੱਤਿਆਂ ਦਾ, ਤੇ ਬਸ ਹੌਲੀ ਹੌਲੀ ਸਾਰਿਆਂ ਦਾ ਸ਼ੌਂਕ ਘੋੜੀਆਂ ਦਾ ਵਿੱਚ ਸ਼ੌਂਕ ਪੈ ਗਿਆ ਹੌਲੀ ਹੌਲੀ, ਤੇ ਬਸ ਸ਼ੌਂਕ ਨਾਲ ਚੱਲੀ ਆਇਆ ਕੰਮ ਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਅੱਛਾ ਅੱਛਾ, ਤੇ ਹੁਣ ਤੁਹਾਡਾ ਮੇਨ ਜਿਹੜਾ ਸ਼ੌਂਕ ਆ ਉਹ ਰਾਈਡਿੰਗ ਆ, ਹੈਂ?
ਰਾਈਡਿੰਗ ਵੀ ਹੈ ਬਾਈ ਜੀ, ਤੇ ਬਾਕੀ ਆਪਣਾ ਹੁਣ ਅੱਗੇ ਤਾਂ ਚਲੋ ਸ਼ੌਂਕ ਸੀਗਾ, ਸ਼ੌਂਕ ਦੇ ਨਾਲ ਨਾਲ ਹੁਣ ਬਿਜ਼ਨਸ ਵੀ ਬਣ ਗਿਆ ਬਾਈ ਜੀ।
ਹਾਂਜੀ।
ਹੁਣ ਘੋੜੀ ਆਪਾਂ ਖਰੀਦ ਵੇਚ ਵੀ ਲੈਂਦੇ ਹਾਂ ਜੀ।
ਅੱਛਾ, ਚਲੋ ਸ਼ੌਂਕ ਆ, ਸ਼ੌਂਕ ਦੇ ਨਾਲ ਆਪਾਂ ਹਰੇਕ ਬੰਦਾ ਚਾਹੁੰਦਾ ਮੇਰਾ ਸ਼ੌਂਕ ਆ, ਸ਼ੌਂਕ ਦੇ ਨਾਲ ਕਹਿੰਦਾ ਰੁਜ਼ਗਾਰ ਬਣ ਜੇ, ਹਨਾ?
ਹਾਂਜੀ ਹਾਂਜੀ ਹਾਂਜੀ,
ਕਿਸੇ ਦਾ ਕਿਵੇਂ ਹੁੰਦਾ, ਕਿਸੇ ਦਾ ਕਿਵੇਂ ਹੁੰਦਾ। ਤੁਸੀਂ ਇਸ ਰੁਜ਼ਗਾਰ ਬਾਰੇ ਕਿਵੇਂ ਕਹੋਗੇ ਜੀ, ਬਿਜ਼ਨਸ ਲੈਵਲ ਤੇ ਤੁਸੀਂ ਕਿਵੇਂ ਦੇਖਦੇ ਹੋ ਘੋੜੀਆਂ ਨੂੰ?
ਵਧੀਆ ਕੰਮ ਆ ਬਾਈ ਬਿਜ਼ਨਸ ਲੈਵਲ ਤੇ, ਬੰਦਾ ਨਾਲ ਤਾਂ ਸ਼ੌਂਕ ਪੂਰਾ ਹੋਈ ਜਾਂਦਾ, ਨਾਲੇ ਬੰਦਾ ਆਪਦਾ ਬਿਜ਼ਨਸ ਵੀ ਪੈਸਾ ਵੀ ਕਮਾ ਸਕਦਾ ਵਿੱਚੋਂ ਬਈ।
ਹਾਂਜੀ।
ਚੰਗੀ ਵਧੀਆ ਬਰੀਡਿੰਗ ਕਰਾ ਕੇ, ਵਧੀਆ ਘੋੜਿਆਂ ਤੋਂ ਮਿਲਾ ਕੇ ਆਪਾਂ ਤੇ ਬੱਚੇ ਵੇਚਦੇ ਹਾਂ ਆਪਾਂ ਬਾਈ ਜੀ ਉਹਨਾਂ ਦੇ, ਤੇ ਆਪਾਂ ਨੂੰ ਵਧੀਆ ਪ੍ਰੋਫਿਟ ਹੁੰਦਾ ਜੀ ਉਹਨਾਂ ਦੇ ਵਿੱਚ।
ਹਾਂ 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 ਹਾਂ, ਠੀਕ ਆ, ਠੀਕ ਆ।
ਹਾਂਜੀ
ਤੇ ਤੁਹਾਡੇ ਦੱਸੋ ਅਗਲੀ ਗੱਲ ਵੀ ਜਿਵੇਂ ਆਪਾਂ ਤੁਸੀਂ ਬਿਜ਼ਨਸ ਲੈਵਲ ਤੇ ਆ, ਠੀਕ ਆ, ਕਈ ਹੁਣ ਕਹਿ ਦਿੰਦੇ ਆ ਯਾਰ ਘੋੜੀਆਂ ਘਰ ਖਾ ਜਾਂਦੀਆਂ, ਫਲਾਨਾ ਕਰ ਜਾਂਦੀਆਂ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਕਈ
ਬਾਈ, ਘੋੜੀਆਂ ਘਰ ਨਹੀਂ ਖਾਂਦੀਆਂ, ਘੋੜੀਆਂ ਆਪਾਂ ਨੂੰ ਖਾ ਕੇ ਕੁਛ ਦੇ ਕੇ ਜਾਂਦੀਆਂ।
ਹਾਂਜੀ, ਠੀਕ ਆ ਜੀ।
ਇਹ ਨਹੀਂ ਕਿ ਆਪਾਂ ਕੁਛ ਖਰਚਾ ਤਾਂ ਹਰੇਕ ਚੀਜ਼ ਕੋਈ ਵੀ ਕੰਮ ਕਰ ਲਓ, ਖਰਚਾ ਤਾਂ ਹਰੇਕ ਚੀਜ਼ ਤੇ ਹੁੰਦਾ, ਪਰ ਉਹ ਤੋਂ ਪ੍ਰੋਫਿਟ ਵੀ ਹੁੰਦਾ ਨਾ ਆਪਾਂ ਨੂੰ, ਉਹ ਪ੍ਰੋਫਿਟ ਨਹੀਂ ਦੇਖਦੇ ਆਪਾਂ।
ਹਾਂਜੀ, ਇਹਦਾ ਹਾਂ ਪ੍ਰਾਪਰਟੀ ਹੁੰਦਾ, ਹਾਂ ਪ੍ਰਾਪਰਟੀ ਨਹੀਂ ਦੇ ਰਹੇ।
ਜਦੋਂ ਆਪਣੇ ਘਰੇ ਘੋੜੀ ਸੂੰਦੀ ਹੈ, ਉਹਦੀ ਬਸ਼ੇਰੀ ਹੁੰਦੀ ਹੈ, ਉਦੋਂ ਆਪਾਂ ਬਹੁਤ ਚਾਅ ਕਰਦੇ ਹਾਂ, ਵੱਡੀ ਕਰਦੇ ਹਾਂ, ਫਿਰ ਆਪਾਂ ਉਹ ਤੋਂ ਬਾਅਦ ਸੇਲ ਵੀ ਕਰਦੇ ਹਾਂ ਬਾਈ ਜੀ, ਫਿਰ ਆਪਾਂ ਉਦੋਂ ਪ੍ਰੋਫਿਟ ਵੀ ਕਮਾਉਣੇ ਅਕਸਰ ਉਹਦੇ ਚੋਂ।
ਹਾਂਜੀ ਹਾਂਜੀ ਹਾਂਜੀ, ਪ੍ਰਾਪਰਟੀ ਕਮਾਉਂਦੇ ਆ ਅਕਸਰ ਤਾਂ ਟਾਈਮ ਲਾਗ ਲੱਗਦਾ।
ਹਾਂਜੀ ਹਾਂ, ਟਾਈਮ ਪੀਰੀਅਡ ਥੋੜ੍ਹਾ ਜਿਹਾ ਲੰਮਾ ਚੱਲ ਜਾਂਦਾ, ਸਬਰ ਰੱਖਣਾ ਪੈ ਜਾਂਦਾ ਆਪਾਂ ਨੂੰ।
ਹਾਂ ਹਾਂ, ਸਬਰ ਰੱਖਣਾ ਪੈਂਦਾ, ਕੋਈ ਵੀ ਚੀਜ਼ ਆ ਸਬਰ ਤਾਂ ਹਰੇਕ ਚੀਜ਼ 'ਚ ਆ।
ਹਾਂਜੀ ਹਾਂਜੀ, ਸੋਹਣਾ ਆਪਦਾ ਜਾਨਵਰ ਸ਼ਾਇਦ ਘਰੇ ਸ਼ੌਂਕ ਦਾ ਬੰਦਾ ਪਾਲਦਾ। ਬਾਕੀ ਬਾਈ ਜੀ ਜਿਹਦੇ ਘਰੇ ਜਾਨਵਰ ਹੈਗੇ ਆ, ਜਿਹੜੇ ਬੰਦੇ ਦੇ ਘਰੇ ਘੋੜੇ ਖੜੇ ਆ, ਮੈਨੂੰ ਨਹੀਂ ਲੱਗਦਾ ਕਿ ਉਹ ਬੰਦਾ ਕੋਈ ਗਲਤ ਰਸਤੇ ਜਾਊਗਾ।
ਹਾਂਜੀ ਹਾਂਜੀ
ਉਹਨਾਂ ਦੇ ਦਿਲ 'ਚ ਹੀ ਸ਼ੌਂਕ ਪੂਰੇ ਹੋ ਜਾਂਦੇ ਆ, ਕਰੀ ਜਾਂਦੇ ਆ ਆਪਦੇ ਉਹ, ਨਾ ਉਹਨਾਂ ਦੇ ਦਿਮਾਗ 'ਚ ਗਲਤ ਗੱਲ ਆਵੇ, ਨਾ ਉਹ ਗਲਤ ਕੰਮ ਕਰਨ ਕੋਈ, ਸਿਰਫ ਉਹਨਾਂ ਦੀ ਲੈਣ ਹੀ ਘੋੜਿਆਂ ਨਾਲ ਲਗਾਵੇ ਇੰਨਾ ਕੁ ਹੋ ਜਾਂਦਾ ਉਹਨਾਂ ਦਾ। ਸਵੇਰੇ ਸ਼ਾਮ ਉਹਨਾਂ ਨੇ ਘੋੜਿਆਂ 'ਚ ਰਹਿਣਾ ਆਪਦੇ ਨਾਲ ਬਈ।
ਹਾਂਜੀ ਹਾਂਜੀ,
ਤੇ ਘੋੜਿਆਂ ਵਾਲਾ ਸਿਸਟਮ ਵੀ ਬਹੁਤ ਵਧੀਆ ਬਈ।
ਦਿਮਾਗ ਵੀ ਫਰੈਸ਼ ਰਹਿੰਦਾ।
ਬਈ ਦਿਮਾਗ ਵਧੀਆ ਰਹਿੰਦਾ, ਨੈਗੇਟਿਵਿਟੀ ਆਉਂਦੀ ਨਹੀਂ, ਪੋਜ਼ੀਟਿਵ ਰਹਿੰਦਾ ਬੰਦਾ।
ਬਾਕੀ ਇਹ ਆਪਣੇ ਕਹਿੰਦੇ ਗੁਰੂ ਮਹਾਰਾਜ ਦੀ ਸਵਾਰੀ ਆ, ਉਹਦਾ ਵੀ ਚੀਜ਼ ਅਸਰ ਹੈਗਾ ਵੀ ਦਸਵੇਂ ਪਾਤਸ਼ਾਹ ਦੀ ਸਵਾਰੀ ਨੂੰ ਆਪਾਂ ਸਾਂਭਣਾ, ਇਹਨਾਂ ਨੂੰ ਬਹੁਤ ਵਧੀਆ ਇੱਕ ਮੈਂ ਕਹਿੰਦਾ ਬਈ ਇੱਕ ਰੱਬ ਦੀ ਭਗਤੀ ਵਾਲਾ ਕੰਮ ਹੋ ਜਾਂਦਾ।
ਹਾਂਜੀ ਹਾਂਜੀ ਬਈ। ਹਾਂਜੀ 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 ਬਈ।
ਅੱਛਾ ਨਿਸ਼ਾਨ ਬਾਈ, ਜੇ ਤੈਨੂੰ ਰਾਈਡਿੰਗ ਦਾ ਸ਼ੌਂਕ ਆ, ਤੁਸੀਂ ਜੋ ਘੋੜੀ ਲੈ ਕੇ ਨਿਕਲਦੇ ਆ, ਰਾਈਡਿੰਗ ਕਰਦੇ ਰਹਿੰਦੇ ਆ, ਗੱਡੀਆਂ ਦੇ ਉਹਦੇ ਮੁਕਾਬਲੇ ਕਿਵੇਂ ਵੇਖਦੇ ਆ? ਗੱਡੀ 'ਚ ਬਹਿ ਕੇ ਨਜ਼ਾਰਾ ਆਉਂਦਾ, ਘੋੜੀ ਤੇ ਬਹਿ ਕੇ ਕਿਸੇ ਸਫ਼ਰ?
ਉਹ ਤਾਂ ਬਾਈ ਤੁਸੀਂ ਇੰਸਟਾਗ੍ਰਾਮ ਤੇ ਰੀਲਾਂ ਦੇਖਦੇ ਹੋ ਰੋਜ਼। ਹੁਣ ਆਪਾਂ ਨੂੰ ਰੋਜ਼ ਸ਼ਾਰਟ ਦੇ ਵਿੱਚ ਫਿਲਮਾਂ ਬਣਦੀਆਂ ਇਹਨਾਂ ਤੇ।
ਹਾਂਜੀ ਹਾਂਜੀ,
ਹੁਣ ਮੇਰੇ ਕਹਿਣ ਨਾਲ ਤਾਂ ਨਹੀਂ ਕੁਛ ਹੋਣਾ ਹੈਗਾ। ਉਹ ਹੁਣ ਕਹਿੰਦੇ ਨੇ ਵੀ ਘੋੜੀ ਤੇ ਲੈ ਕੇ ਜੋ ਬੰਦਾ ਨਿਕਲਦਾ ਸੜਕ ਤੇ, ਕਰੋੜ ਕਰੋੜ ਦੀਆਂ ਕਾਰਾਂ ਵਾਲੇ ਵੀ ਖੜ ਖੜ ਵੇਂਦੇ ਇੱਕ ਵਾਰੀ ਦਾ ਬਾਈ।
ਖੜ ਖੜ ਰਹਿੰਦੇ ਆ। ਹਾਂ ਆਹ ਹਾਂ
ਸਿੱਧੀ ਗੱਲ ਆ ਬਾਈ, ਘੋੜੀ ਤੇ ਬੰਦੇ ਨੂੰ ਵੇਂਦਾ ਹੀ ਵੇਂਦਾ ਖੜ ਕੇ, ਲੋਕ ਸਾਰੇ ਵੇਂਦੇ ਆ ਬਾਈ।
ਰਹਿੰਦਾ। ਹਾਂ, ਇੱਕ ਨਿਸ਼ਾਨ ਵੀਰ ਦੌਰ ਹੁੰਦਾ ਸੀਗਾ ਜਦੋਂ ਘੋੜੀਆਂ ਹਰੇਕ ਘਰੇ ਹੁੰਦੀਆਂ ਹੁੰਦੀਆਂ ਸੀ, ਠੀਕ ਆ, ਪਰ ਗੱਡੀ ਇੱਕ ਅਮੀਰ ਬੰਦੇ ਦੇ ਘਰੇ ਹੁੰਦੀ ਸੀ।
ਹਾਂਜੀ,
ਪਰ ਅੱਜ ਦਾ ਜ਼ਮਾਨਾ ਇਹ ਆ ਗਿਆ, ਕਹਿੰਦੇ ਕਾਰ ਹਰੇਕ ਦੇ ਘਰੇ ਆ, ਘੋੜੀ ਇੱਕ ਕਰਮ ਵਾਲੇ ਦੇ ਘਰੇ ਹੁੰਦੀ ਆ।
ਹਾਂ, ਘਰ ਵਾਲੇ ਦੇ ਘਰੇ, ਸੱਚੀ ਸੱਚੀ ਗੱਲ ਹੈ ਬਾਈ, ਸਹੀ ਗੱਲ ਹੈ।
ਹਾਂ, ਤੇ ਦੂਜੀ ਨਿਸ਼ਾਨ ਗੱਲ ਇਹ ਦੱਸ ਬਈ ਨਿਸ਼ਾਨ ਵੀ ਆਪਣਾ ਤੁਹਾਡੀ ਬੇਟੀ ਮੈਂ ਦੇਖੀ ਹੈ ਨਾ ਵੀ ਸਵਾਰੀ ਕਰਦੀ ਆ, ਵੀ ਥੋੜੀ ਚੌਥੀ ਪੀੜ੍ਹੀ ਵੀ ਹੁਣ ਸ਼ੌਂਕ ਆ ਗਿਆ ਘੋੜੀਆਂ ਦਾ।
ਹਾਂਜੀ ਬਾਈ, ਬੱਚਿਆਂ ਨੂੰ ਸ਼ੌਂਕ ਹੀ, ਤੁਹਾਨੂੰ ਅੱਜ ਕੱਲ੍ਹ ਤਾਂ ਦੇਖਿਆ ਵੀ ਲੜਕੀਆਂ ਵੀ ਇਸ ਕੰਮ 'ਚ ਬਹੁਤ ਆ ਗਈਆਂ, ਬੜਾ ਸ਼ੌਂਕ ਹੈ ਲੜਕੀਆਂ ਨੂੰ ਵੀ ਇਸ ਕੰਮ 'ਚ, ਬਹੁਤ ਖੁਸ਼ੀ ਦੀ ਗੱਲ ਹੈ ਬਾਈ, ਚਾਹੀਦਾ ਵੀ ਹੈ।
ਹਾਂ ਹਾਂ
ਮੁੰਡਿਆਂ ਨਾਲੋਂ ਦੇ ਨਾਲ ਨਾਲ ਕਹਿੰਦੇ ਮੁੰਡਿਆਂ ਨੂੰ ਸ਼ੌਂਕ ਨਹੀਂ, ਕੁੜੀਆਂ ਨੂੰ ਸ਼ੌਂਕ ਵੀ ਹੋ ਗਿਆ ਬਾਈ।
ਹਾਂ, ਕੁੜੀਆਂ ਨੂੰ ਸ਼ੌਂਕ ਹੋ ਗਿਆ।
ਹੁਣ ਬਾਈ ਦੇਖ ਲਓ, ਮੇਰੀ ਬੇਟੀ 9 ਸਾਲ ਦੀ ਹੈ ਤੇ ਤੁਹਾਡੇ ਸਾਹਮਣੇ ਵਧੀਆ ਰਾਈਡਿੰਗ ਕਰਦੀ ਹੈ, ਹੱਥ ਪੱਲਾ ਬੰਦਾ, ਇਹ ਸ਼ੌਂਕ ਬਾਈ ਬੱਚੇ ਨੂੰ ਹੌਲੀ ਹੌਲੀ ਸ਼ੌਂਕ ਪੈ ਜਾਂਦਾ ਜੀ ਬੱਚੇ ਨੂੰ।
ਹਾਂਜੀ, ਮੈਂ ਜਿਵੇਂ ਵੇਖਣਾ ਹੁਣ ਘਰਾਂ ਜਦੋਂ ਵੀਡੀਓ ਕਰਦੇ ਆ ਨਾ ਆਪਾਂ, ਜਸਪਾਲ ਅੰਕਲ ਦੀ ਮੈਂ ਉਹਦੇ ਪੋਤਰੀ ਵੇਖੀ, ਉਹ ਵੀ ਘੋੜੀ ਤੇ ਸਵਾਰੀ ਕਰਦੇ।
ਹਾਂਜੀ ਹਾਂਜੀ, ਉਹਨਾਂ ਨੂੰ ਬਾਈ ਬਹੁਤ ਸਹੀ ਗੱਲ ਆ। ਹਾਂਜੀ
ਅੱਛਾ, ਮੇਰੀ ਕੁੜੀ ਆ ਕੀਰਤਪ੍ਰੀਤ, ਉਹਨੂੰ ਬਹੁਤ ਸ਼ੌਂਕ ਆ, ਉਹ ਵੀ ਰਾਈਡਿੰਗ ਕਰਦੀ ਘੋੜੀ ਤੇ।
ਹਾਂਜੀ ਹਾਂਜੀ,
ਤੇ ਅਗਲੇ ਆਉਣ ਵਾਲੇ ਟਾਈਮਾਂ 'ਚ ਮੇਰੇ ਹਿਸਾਬ ਨਾਲ ਮੁੰਡਿਆਂ ਦੇ ਬਰੋਬਰ ਕੁੜੀਆਂ ਦਾ ਸ਼ੌਂਕ ਆ ਜੂ ਜੇ 4-5।
ਹਾਂ ਹੋਇਆ ਬਾਈ, ਹਾਂ ਹੋਇਆ ਪਿਆ ਤਕਰੀਬਨ ਤਾਂ ਬਾਈ ਬਰੋਬਰ ਹੀ ਹੋਇਆ ਪਿਆ ਹੁਣ ਤਾਂ ਕੰਮ।
ਅੱਛਾ, ਚਲ ਅੱਗੇ ਆਪਾਂ ਗੱਲ ਕਰਾਂਗੇ ਘੋੜੀਆਂ ਦੀ ਆਪਾਂ ਬਾਰੇ ਜਿਹੜੀਆਂ ਤੁਹਾਡੇ ਕੋਲ ਹੈਗੀਆਂ।
ਹਾਂਜੀ
ਜਿਹੜੀ ਕਾਲੀ ਘੋੜੀ ਆ, ਇਹਦੀ ਡਿਟੇਲ ਦੱਸੋ ਜਿਹੜੀ ਤੁਹਾਡੇ ਕੋਲ ਹੈ।
ਹਾਂਜੀ, ਇਹ ਬਾਈ ਘੋੜੀ ਪੁਸ਼ ਕਰਵਾਈ ਹੈ ਜੀ।
ਅੱਛਾ,
ਹਾਂਜੀ, 4.5 ਸਾਲ ਉਮਰ ਹੈ ਜੀ ਘੋੜੀ ਦੀ, 59 ਪਲੱਸ ਹਾਈਟ ਹੈ ਜੀ।
ਠੀਕ ਆ। ਅੱਛਾ,
ਤੇ ਘੋੜੀ ਮਿਲੀ ਵੀ ਬਾਈ, ਘੋੜੀ ਨੂੰ ਮਿਲੀ ਨੂੰ ਅੱਜ 20 ਕੁ ਦਿਨ ਹੋ ਗਏ ਜੀ, ਚੈੱਕ ਨਹੀਂ ਹੋਈਗੀ।
ਚੱਕ ਨਹੀਂ
ਬਾਈ ਗੋਸ਼ੇ ਕੋਲੇ ਘੋੜਾ ਜੀ, ਦਲਬਾਗ ਦਾ ਬੱਚਾ ਰਤਨ, ਤੇ ਉਹ ਤੋਂ ਬਾਈ ਘੋੜੀ ਮਿਲੀ ਵੀ ਆਪਣੀ ਇਹ।
ਰਤਨ। ਹਾਂਜੀ, ਅੱਛਾ, ਤੇ ਜੇ ਆਪਣਾ ਜੇ ਤੁਸੀਂ ਸੇਲ ਵੀ ਕਰਦੇ ਕਿ ਨਹੀਂ ਇਹ?
ਹਾਂਜੀ ਬਾਈ, ਆਪਣਾ ਆਹ ਕਰ ਲਈਦੀ ਹੈ ਬਾਈ ਸੇਲ ਪਰਚੇਜ਼ ਵੀ।
ਅੱਛਾ, ਸੇਲ ਵੀ ਮਾੜਾ ਮੋਟਾ ਕਰ ਲੈਂਦੇ ਤੁਸੀਂ ਇਹਦੇ ਵਿੱਚ।
ਹਾਂ, ਤੁਹਾਨੂੰ ਪਤਾ ਹੀ ਆਪਾਂ ਕੰਮ ਕਰਦੇ ਹਾਂ ਜੀ।
ਹਾਂ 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 ਹਾਂ, ਚਲੋ ਇਹਦੇ। ਅੱਛਾ, ਤੇ ਇਹਦਾ ਚਲ ਤੁਸੀਂ ਜੀ ਦੂਜੀ ਵਛੇਰੀ ਤੁਹਾਡੇ ਕੋਲੇ ਉਹ।
ਹਾਂਜੀ, ਉਹ ਬਾਈ ਆਪਾਂ ਜਲੰਧਰੋਂ ਲਈ ਹੈ ਜੀ, ਉਹਦੀ ਮਾਂ ਅਵਲਕਸੀ 62 ਹਾਈਟ ਉਹਦੀ ਮਾਂ ਦੀ, ਨੀਲਾਂਸ ਘੋੜੇ ਦੀ ਬਾਈ ਉਹ ਬੱਚੀ ਹੈ ਜੀ।
ਅੱਛਾ, ਬੱਚੀ, ਠੀਕ ਆ।
ਨੀਲਾਂਸ ਘੋੜਾ ਜੀ ਇਸ ਟਾਈਮ ਤੋਂ ਕਹਿੰਦੇ ਮਹਾਰਾਸ਼ਟਰ 'ਚ ਹੈਗਾ ਘੋੜਾ ਉਹ, ਤੇ ਉਹ 7 ਮਹੀਨਿਆਂ ਦੀ ਹੋ ਗਈ ਬਾਈ ਜੀ ਉਹ।
ਅੱਛਾ ਅੱਛਾ, ਇਹਦੀ ਕੀ ਲੈਣਾ ਇਹਦੀ ਪਿੱਛੋਂ?
ਹਾਂਜੀ ਬਾਈ ਜੀ, ਹੁਣ ਆਪਾਂ ਤਾਂ ਉਹਨਾਂ ਨੇ ਤਾਂ ਆਪਾਂ ਨੂੰ ਕਹਿ ਕੇ ਦਿੱਤੀ ਵੀ ਨੀਲਾਂਸ ਘੋੜੇ ਦੀ ਹੈਗੀ ਹੈ, ਤੇ ਮਾਂ ਉਹਦੀ 62 ਦੀ ਆਪਣੀ ਅਵਲਾ ਘੋੜੀ ਹੈ ਜੀ।
ਅਵਲਾ ਘੋੜੀ ਆ।
ਹਾਂਜੀ ਹਾਂਜੀ, ਕਿਉਂਕਿ ਆਪਾਂ ਨੂੰ ਕਨਫਰਮ ਨਹੀਂ ਐਵੇਂ ਆਪਾਂ ਗੱਲ ਨਹੀਂ ਕਰਦੇ ਜੀ।
ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ। ਤੇ ਇਹਦੀ ਤੇ ਬਾਕੀ ਇੱਕ ਚੀਜ਼ ਹੋਰ ਨਿਸ਼ਾਨ ਮੈਨੂੰ ਦੱਸ, ਅੱਜ ਮੈਂ ਤੇਰੇ ਮਾਹੌਲ ਵੇਖਿਆ ਕਿ ਯਾਰ ਇਹ ਵਿਰਾਸਤੀ ਚੀਜ਼ਾਂ ਬੜੀਆਂ ਸਾਂਭ ਕੇ ਰੱਖੀਆਂ ਆਹ ਸੰਦੂਕ, ਮੰਜਾ ਹਨਾ, ਤੇ ਉਧਰ ਚੱਕੀ ਪਈ ਆ, ਚੱਕੀ ਵੀ ਬਹੁਤ ਸਾਂਭ ਕੇ ਵਧੀਆ ਰੱਖੀ ਆ।
ਹਾਂਜੀ ਬਾਈ ਜੀ। ਹਾਂ ਬਾਈ, ਸਾਡੇ ਮੰਜੇ। ਹਾਂਜੀ ਹਾਂਜੀ, ਹਾਂ ਆਪਣੇ ਕੋਲ ਵੀ ਸਾਰੀਆਂ ਚੀਜ਼ਾਂ ਪੁਰਾਣੀਆਂ, ਮੰਜੇ ਬਈ ਆਪਣੇ ਕੋਲ 4-5 ਹੈ ਜੀ ਆ ਸਾਰੇ ਆਹ, ਤੇ ਆ ਸਾਰੇ ਮੰਜੇ ਆਪਾਂ ਰੱਖੇ ਵੇ ਆਪਦੇ।
ਅੱਛਾ ਅੱਛਾ
ਇਹ ਆ ਸੰਦੂਕ ਹੈ ਦਾਦੀ ਟਾਈਮ ਦਾ ਜੀ ਇਹ ਚੀਜ਼ਾਂ।
ਅੱਛਾ ਅੱਛਾ, ਤੁਹਾਡੀ ਦਾਦੀ ਜੀ ਦਾ ਇਹ।
ਹਾਂਜੀ ਹਾਂਜੀ, ਆਹ ਲਿਖਿਆ ਹਾਂ, ਮਿਸਤਰੀ ਧੰਨ ਸਿੰਘ ਮੰਡੀ ਗਿੱਦੜਬਾਹਾ ਤੋਂ ਬਣਿਆ ਇਹ, ਸਨ 1954 ਦਾ ਬਣਿਆ ਜੀ ਇਹ।
ਹਾਂਜੀ, ਲਿਖਿਆ ਵੀ ਉੱਤੇ ਮਾਤਾ ਗੁਰਤੇਜ ਕੌਰ। ਹਾਂ, ਗਿੱਦੜਬਾਹਾ ਤੋਂ ਬਣਿਆ ਹਨਾ। ਹਾਂ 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 ਹਾਂ, ਤੇ
ਹਾਂਜੀ ਇਹ ਫਾਦਰ ਸਾਹਿਬ ਨੂੰ ਸ਼ੌਂਕ ਆ, ਸਾਰੇ ਮੰਜੇ ਸਾਡੇ ਕੋਲ ਕਾਫੀ ਪਏ ਆ ਪੁਰਾਣੇ, ਉਹ ਨਾਲ ਦਾ ਸਭ ਕੁਝ ਇਹ ਬਾਈ।
ਅੱਛਾ, ਕਿਉਂਕਿ ਇਹ ਚੀਜ਼ਾਂ ਨਾ ਆਪਣੇ ਘਰਾਂ 'ਚੋਂ ਖਤਮ ਕਰਤੀਆਂ ਆਪਾਂ ਆਉਣ ਵਾਲੀਆਂ ਪੀੜ੍ਹੀਆਂ 'ਚ ਸਮਝਾਂ ਹੋਣੀਆਂ, ਪੁੱਛਣਗੀਆਂ।
ਹਾਂਜੀ, ਬਾਈ ਲੋਕ ਹੁਣ ਇਹਨਾਂ ਚੀਜ਼ਾਂ ਦੇ ਮਗਰ ਹੁਣ ਦਰਵਾਜ਼ੇ ਗੋਲ ਤੇ ਵੀ ਆ ਗਏ ਆਪਾਂ, ਪੁਰਾਣੇ ਘਰ ਦੇ ਕੋਠੀਆਂ ਪਾਉਣ ਲੱਗ ਗਏ ਬਈ, ਸਭ ਕੁਝ ਪੁਰਾਣਾ ਬਈ।
ਹਾਂਜੀ ਹਾਂਜੀ।
ਅਸਲ 'ਚ ਉਹ simple living high thinking ਵਾਲਾ ਕੰਮ ਹੋਇਆ ਪਿਆ ਹੁਣ ਤਾਂ। ਪੁਰਾਣੀ ਚੀਜ਼ ਬਈ ਕਦੇ ਵੀ ਜਿਹੜੀ ਪੁਰਾਣੀ ਚੀਜ਼ ਹੁੰਦੀ ਨਾ, ਉਹ ਕਦੇ ਵੀ ਪੁਰਾਣੀ ਨਹੀਂ ਹੁੰਦੀ ਗੀ।
ਇੱਕ ਨਿਸ਼ਾਨ ਮੈਨੂੰ ਹੋਰ ਦੱਸ, ਗੱਲ ਦੱਸ। ਚੱਲ ਆਪਾਂ ਇਹ ਗੱਲ ਜਿਵੇਂ ਪੁਰਾਣੇ ਰਿਵਾਜ ਦੀ ਤੁਰੀ ਹੈ ਹਨਾ, ਵੀ ਜ਼ਿੰਦਗੀ ਸਿੰਪਲ ਦੇ ਵਿੱਚ ਜਿਹੜਾ ਸਵਾਦ ਆ, ਮੇਰੇ ਹਿਸਾਬ ਨਾਲ ਕਿਤੇ ਸਵਾਦ ਨਹੀਂਗਾ।
ਹਾਂਜੀ ਬਈ,
ਮਾਡਰਨ ਜ਼ਿੰਦਗੀ ਦੇ ਵਿੱਚ ਯਾਰ ਜੀ ਕੇ ਵੇਖਿਆ, ਠੀਕ ਆ, ਸਾਰਾ ਕੁਝ ਕੀਤਾ, ਪਰ ਮਾਡਰਨ 'ਚ ਯਾਰ ਸਕੂਨ ਨਹੀਂ ਹੁੰਦਾ ਜਿਹੜਾ ਸਿੰਪਲ ਜ਼ਿੰਦਗੀ ਦੇ ਵਿੱਚ ਰਹਿਣ ਦਾ ਨਜ਼ਾਰਾ ਆਉਂਦਾ।
ਸਿੰਪਲ ਜ਼ਿੰਦਗੀ ਵਧੀਆ ਬਈ, ਬਹੁਤ ਵਧੀਆ ਰਹਿੰਦਾ ਬਈ।
ਹਾਂ ਹਾਂ, ਪਿੰਡਾਂ ਦੇ ਵਿੱਚ ਰਹਿਣਾ ਇੱਕ ਲਾਈਫ ਵੱਖਰੀ ਹੁੰਦੀ ਆ। ਹਾਂਜੀ ਹਾਂਜੀ।
ਹਾਂਜੀ ਹਾਂਜੀ
ਤੇ ਬਾਕੀ ਤੁਸੀਂ ਹੋਰ ਕੀ ਕਹਿਣਾ ਚਾਹੋਗੇ, ਘੋੜਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਜੇ ਕੋਈ ਵੀਰ ਜਿਹੜਾ ਘੋੜੀ ਨਵੇਂ ਰੱਖਣੀ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜਾ ਕੋਈ ਨਵਾਂ ਵੀਰ ਆ ਜਿਹੜਾ ਇਸ ਪਾਸੇ ਆਉਣਾ ਚਾਹੁੰਦਾ?
ਹਾਂਜੀ, ਚੰਗੀ ਗੱਲ ਆ ਬਈ। ਹੁਣ ਵਧੀਆ ਕੋਈ ਵੀਰ ਭਰਾ ਕੋਈ ਇਸ ਲਾਈਨ ਚ ਆਉਂਦਾ ਤਾਂ ਬਈ ਕੋਈ ਮਾੜੇ ਕੰਮ ਨਹੀਂ ਇਹਦੇ ਚ। ਘੋੜੀ ਲਓ, ਗੱਭਣ ਘੋੜੀ ਲਓ ਤੇ ਰਾਈਡਿੰਗ ਕਰੋ, ਸੇਵਾ ਕਰੋ ਦੋ ਟਾਈਮ। ਤੁਹਾਡਾ ਦਿਮਾਗ ਹੀ ਸ਼ਡਿਊਲ ਹੀ ਤੁਹਾਡਾ ਇੰਨਾ ਬਿਜ਼ੀ ਹੋ ਜਾਣਾ ਵੀ ਤੁਹਾਡਾ ਕਿਤੇ ਹੋਰ ਕੰਮ ਕਰਨ ਨੂੰ ਦਿਲ ਨਹੀਂ ਕਰਨਾ, ਨਾ ਤੁਸੀਂ ਬਾਹਰ ਅੰਦਰ ਜਾਣਾ ਕਿਤੇ, ਤੁਹਾਡਾ ਕੰਮ ਹੀ ਇਹ ਹੋ ਜਾਣਾ ਬਈ ਸਿਰਫ ਘੋੜੀ ਤੇ। ਸਵੇਰੇ ਸ਼ਾਮ ਬੰਦੇ ਨੇ ਟੈਨਸ਼ਨ ਨਹੀਂ, ਖਰਕਣਾ ਬੁਰਸ਼ ਮਾਰਨਾ ਆਪਦਾ, ਬੰਦਾ ਬਿਜ਼ੀ ਹੋ ਜਾਂਦਾ ਬਈ ਇਹਦੇ ਨਾਲ।
ਇੱਕ ਬੰਦੇ ਵਾਰ-ਵਾਰ ਮਿਲਦੇ ਜੁਲਦੇ ਰਹਿੰਦੇ ਆ, ਨਾ ਬਣਿਆ ਰਹਿੰਦਾ, ਬਾਹਰ ਅੰਦਰ ਸਾਰੇ ਜਾਣਨ ਲੱਗ।
ਹਾਂਜੀ, ਇਹ ਚ ਬਈ ਸਰਕਲ ਘੋੜੀਆਂ ਵਾਲੇ ਭਰਾ ਬਈ ਬਹੁਤ ਲੰਮਾ ਵੀ ਇੱਕ ਕਹਿੰਦੇ ਦੁਨੀਆ ਘੋੜਿਆਂ ਦੀ ਅਲੱਗ ਹੁੰਦੀ, ਸੱਚੀ ਗੱਲ ਹੈ ਇਹ ਬਈ।
ਹਾਂ,
ਆਪਾਂ ਨੂੰ ਰਾਤ ਨੂੰ ਕਦੇ ਰਿਸ਼ਤੇਦਾਰ ਭਾਈ ਭੈਣ ਇੱਕ ਇੱਕ ਟਾਈਮ ਆਪਣੇ ਕੰਮ ਨਹੀਂ ਆਊਗਾ, ਪਰ ਘੋੜੀਆਂ ਵਾਲਾ ਭਰਾ ਤੁਹਾਡੇ ਕੰਮ ਜ਼ਰੂਰ ਆਊਗਾ ਬਈ।
ਜ਼ਰੂਰ ਆਊ। ਸਹੀ,
ਭਲਾਂ ਦੀ ਰਾਤ ਨੂੰ 2 ਵਜੇ ਫੋਨ ਲਾ ਕੇ ਦੇਖ ਲਿਓ, ਪਹਿਲੀ ਰਿੰਗ ਤੇ ਫੋਨ ਚੱਕੂ ਘੋੜੀਆਂ ਵਾਲੇ ਦਾ ਬੰਦਾ।
ਸਹੀ ਗੱਲ ਆ।
ਹਾਂਜੀ, ਸੱਚਾਈ ਇਸ ਗੱਲ ਦੇ ਵਿੱਚ ਬਈ।
ਚਲੋ ਹਾਂ, ਇਹੀ ਗੱਲ ਆ।
ਹਾਂਜੀ, ਵਧੀਆ ਭਰਾ ਹੈ, ਵਧੀਆ ਵਧੀਆ ਰਿਲੇਸ਼ਨ ਬਣਦੇ ਆ ਬਈ।
ਕਿਉਂਕਿ ਇੱਕ ਗੱਲ ਹੋਰ ਆ ਵੀ ਇਹ ਅੱਜ ਇਹ ਨਹੀਂ ਗਾ ਵੀ ਆਪਣੇ ਇਲਾਕੇ ਦੇ ਵਿੱਚ, ਪੰਜਾਬ ਦੇ ਕੋਨੇ 'ਚ ਜਾਂ ਬਾਹਰਲੇ ਹਰਿਆਣਾ ਸੂਬਿਆਂ ਦੇ ਵਿੱਚ, ਹਰਿਆਣਾ, ਰਾਜਸਥਾਨ, ਦਿੱਲੀ ਤੱਕ ਬੰਦੇ ਦਾ ਰਿਲੇਸ਼ਨ ਬਣਦੇ ਆ ਬੰਦੇ ਦੇ ਘੋੜੇ ਨਾਲ।
ਹਾਂਜੀ ਹਾਂਜੀ, ਵਧੀਆ ਕੰਮ ਬਈ, ਬਹੁਤ ਵਧੀਆ ਰਿਲੇਸ਼ਨ ਬਣਦੇ ਇਹਦੇ ਚ।
ਤੇ
ਵਧੀਆ ਬੰਦੇ ਹੁੰਦੇ ਆ ਬਈ ਸਾਰੇ ਇਹਦੇ ਚ, ਘੋੜਿਆਂ ਵਾਲੇ ਬੰਦੇ ਵਧੀਆ ਹੁੰਦੇ ਆ ਜੀ ਸਾਰੇ ਹੀ।
ਹਾਂਜੀ, ਚਲੋ ਠੀਕ ਆ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ ਜੀ।